ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਈਆਂ ਗਈਆਂ ਕੁਝ ਪੰਕਤੀਆਂ ਦੱਸਾਂਗੀ, ਜਿਨ੍ਹਾਂ ਨੂੰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਰਨ ਨਾਲ ਜੋ ਅਸੀਂ ਚਿੰਤਾਵਾਂ ਲੈਂਦੇ ਹਾਂ, ਮਤਲਬ ਕਿ ਜਦੋਂ ਸਾਡਾ ਕੋਈ ਕੰਮ ਨਹੀਂ ਬਣਦਾ ਜਾਂ ਅਸੀਂ ਕੋਈ ਬਿਮਾਰ ਹੋ ਗਿਆ ਘਰ ਦੇ ਵਿੱਚ, ਜਾਂ ਖੁਦ ਬਿਮਾਰ ਹੋ ਗਏ, ਜਾਂ ਘਰ ਦੇ ਵਿੱਚ ਕੋਈ ਕਲੇਸ਼ ਹੈ, ਤਾਂ ਇਹਨਾਂ ਸਾਰਿਆਂ ਦੀ ਜਦ ਅਸੀਂ ਚਿੰਤਾ ਕਰਦੇ ਹਾਂ ਤਾਂ ਉਹ ਚੀਜ਼ਾਂ ਸਾਡੀਆਂ ਹੋਰ ਵੀ ਵੱਧ ਜਾਂਦੀਆਂ ਹਨ। ਸੋ ਇਹ ਪਾਠ ਦੀਆਂ ਪੰਕਤੀਆਂ ਕਰਨ ਨਾਲ ਤੁਹਾਡੀ ਸਭ ਤੋਂ ਵੱਡੀ ਤਾਂ ਪਹਿਲਾਂ ਚਿੰਤਾ ਦੂਰ ਹੋਏਗੀ। ਜਦੋਂ ਚਿੰਤਾ ਦੂਰ ਹੋਏਗੀ ਤਾਂ ਸਾਡੇ ਸਾਰੇ ਕਾਰਜ ਰਾਸ ਹੋਣਗੇ। ਆਓ ਇਹਨਾਂ ਪਾਠ ਦੀਆਂ ਪੰਕਤੀਆਂ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ, ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਇਹ ਪਾਠ ਦੀਆਂ ਪੰਕਤੀਆਂ ਰੋਜ਼ਾਨਾ ਕਰਕੇ ਜੋ ਵੀ ਤੁਹਾਡੀਆਂ ਚਿੰਤਾਵਾਂ ਹਨ ਉਹ ਸਾਰੀਆਂ ਦੂਰ ਕਰੋ। ਆਓ ਹੁਣ ਆਪਾਂ ਉਸ ਪਾਠ ਦੀਆਂ ਪੰਕਤੀਆਂ ਨੂੰ ਸਿਮਰਦੇ ਹਾਂ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਿਆ ਸਭਨੀ ਜਾਈ। ਰਹਾਉ। ਤੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ, ਇਹ ਪਾਠ ਦੀਆਂ ਪੰਕਤੀਆਂ ਤੁਸੀਂ ਚਾਲੀ ਦਿਨ ਲਗਾਤਾਰ ਇੱਕ ਸੌ ਅੱਠ ਵਾਰ ਕਰਿਓ ਤੇ ਤੁਸੀਂ ਦੇਖਿਓ ਵਾਹਿਗੁਰੂ ਜੀ ਦੀ ਤੁਹਾਡੇ ਉੱਤੇ ਪੂਰੀ ਕਿਰਪਾ ਹੋਏਗੀ ਤੇ ਜੋ ਵੀ ਤੁਹਾਡੀਆਂ ਚਿੰਤਾਵਾਂ ਹਨ ਉਹ ਸਾਰੀਆਂ ਦੂਰ ਹੋਣਗੀਆਂ ਤੇ ਘਰ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋਏਗੀ, ਸੁੱਖ ਸ਼ਾਂਤੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।